ਦੋਸਤੋ, ਅੱਜ ਆਪਾਂ ਆਏ ਹਾਂ ਫਤਿਹਗੜ੍ਹ ਸਾਹਿਬ ਤੋਂ ਅੱਗੇ ਪੈਂਦੇ ਪਿੰਡ ਤਲਾਣੀਆਂ ਦੇ ਵਿੱਚ ਤੇ ਇਸ ਪਿੰਡ ਦੇ ਵਿੱਚ ਮੁਗਲ ਕਾਲ ਦੀਆਂ ਬਹੁਤ ਸਾਰੀਆਂ ਇਮਾਰਤਾਂ ਨੇ। ਇਸ ਪਿੰਡ ਦੀਆਂ ਦੋ ਇਮਾਰਤਾਂ ਬਹੁਤ ਜ਼ਿਆਦਾ ਪ੍ਰਸਿੱਧ ਨੇ, ਟੂਮ ਆਫ ਉਸਤਾਦ ਅਤੇ ਟੂਮ ਆਫ ਸ਼ਾਗਿਰਦ। ਇੱਕ ਗੁਰੂ ਦੀ ਮਜ਼ਾਰ ਅਤੇ ਇੱਕ ਚੇਲੇ ਦੀ ਮਜ਼ਾਰ। ਇਹਨਾਂ ਦੋਵਾਂ ਇਮਾਰਤਾਂ ਤੋਂ ਬਿਨਾਂ ਇੱਥੇ ਹੋਰ ਬਹੁਤ ਸਾਰੀਆਂ ਇਮਾਰਤਾਂ ਨੇ ਜਿਨ੍ਹਾਂ ਦੀ ਸਾਨੂੰ ਹਿਸਟਰੀ ਨਹੀਂ ਪਤਾ। ਮੈਂ ਇੰਟਰਨੈਟ ਤੋਂ ਵੀ ਭਾਲਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਉਹਨਾਂ ਇਮਾਰਤਾਂ ਬਾਰੇ ਕੁਝ ਨਹੀਂ ਮਿਲਿਆ। ਦੋ ਇਮਾਰਤਾਂ ਨੂੰ ਛੱਡ ਕੇ, ਟੂਮ ਆਫ ਸ਼ਾਗਿਰਦ ਤੇ ਟੂਮ ਆਫ ਉਸਤਾਦ, ਇਹਨਾਂ ਦੋਵਾਂ ਨੂੰ ਛੱਡ ਕੇ ਹੋਰ ਕਿਸੇ ਇਮਾਰਤ ਬਾਰੇ ਕੋਈ ਜ਼ਿਆਦਾ ਪੁਖਤਾ ਜਾਣਕਾਰੀ ਨਹੀਂ ਮਿਲੀ। ਜੇਕਰ ਕੋਈ ਹਿਸਟਰੀ ਨੂੰ ਪਿਆਰ ਕਰਨ ਵਾਲਾ ਦੋਸਤ, ਮਿੱਤਰ, ਭਾਈ, ਭੈਣ ਇਸ ਵੀਡੀਓ ਨੂੰ ਵੇਖ ਰਿਹਾ ਹੈਗਾ, ਤਾਂ ਉਹ ਇਹਨਾਂ ਬਾਰੇ ਸਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰੇ, ਕਿਉਂਕਿ ਉਹਨਾਂ ਦੇ ਬਾਹਰ ਲਿਖ ਕੇ ਨਹੀਂ ਲਾਇਆ ਹੋਇਆ, ਕੋਈ ਬੋਰਡ ਨਹੀਂ ਲੱਗਿਆ ਹੋਇਆ। ਹੋ ਸਕਦਾ ਕਿਸੇ ਵੇਲੇ ਲੱਗੇ ਹੋਣ, ਹੁਣ ਉਹ ਸਮਿਆਂ ਨਾਲ ਖਰਾਬ ਹੋ ਗਏ ਹੋਣ, ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਫਿਲਹਾਲ ਦੀ ਘੜੀ ਉੱਥੇ ਕੋਈ ਬੋਰਡ ਨਹੀਂ ਸੀ ਲੱਗਿਆ ਹੋਇਆ। ਇਸ ਪਿੰਡ ਵਿੱਚ ਜਿੰਨੀਆਂ ਇਮਾਰਤਾਂ ਨੇ, ਉਹਨਾਂ ਸਾਰੀਆਂ ਇਮਾਰਤਾਂ ਦੇ ਵਿੱਚ ਟੂਮਜ਼ ਨੇ, ਮਜ਼ਾਰਾਂ ਨੇ, ਕਬਰਾਂ ਨੇ ਤੇ ਇਹਨਾਂ ਕਬਰਾਂ ਨੂੰ, ਮਜ਼ਾਰਾਂ ਨੂੰ, ਟੂਮਜ਼ ਨੂੰ ਬਹੁਤ ਚੰਗੇ ਤਰੀਕੇ ਨਾਲ ਪ੍ਰੋਟੈਕਟ ਕੀਤਾ ਗਿਆ। ਆਲੇ ਦੁਆਲੇ ਬਹੁਤ ਮੋਟੀਆਂ ਕੰਧਾਂ ਬਣਾਈਆਂ ਗਈਆਂ, ਸਰਹਿੰਦੀ ਇੱਟ ਦੀ ਵਰਤੋਂ ਕੀਤੀ ਗਈ। ਕੰਧਾਂ ਦੇ ਉੱਪਰ ਬਹੁਤ ਸੋਹਣੇ ਡਿਜ਼ਾਈਨ ਬਣਾਏ ਗਏ ਅਤੇ ਕੰਧਾਂ ਦੇ ਉੱਪਰ ਬਹੁਤ ਚੰਗੀ ਮੀਨਾਕਾਰੀ ਕੀਤੀ ਹੋਈ ਆ। ਜਦੋਂ ਤੁਸੀਂ ਇਹਨਾਂ ਇਮਾਰਤਾਂ ਨੂੰ ਵੇਖਦੇ ਹੋ, ਜਦੋਂ ਤੁਸੀਂ ਇਹਨਾਂ ਇਮਾਰਤਾਂ ਨੂੰ ਹੱਥ ਲਗਾਉਂਦੇ ਹੋ, ਇਹਨਾਂ ਦੇ ਅੰਦਰ ਚਲੇ ਜਾਂਦੇ ਹੋ, ਤਾਂ ਤੁਸੀਂ ਕਿਸੇ ਹੋਰ ਸਮੇਂ ਦੇ ਵਿੱਚ ਪਹੁੰਚ ਕੇ ਮਹਿਸੂਸ ਕਰਦੇ ਹੋ। ਆਪਾਂ ਨੂੰ ਲੱਗਦਾ ਗਾ ਕਿ ਅਸੀਂ ਕਿਸੇ ਹੋਰ ਸਮੇਂ ਦੇ ਵਿੱਚ ਆ ਗਏ।
ਗੁਰਦੀਪ ਯਾਰ, ਜਿਹੜੇ ਨਾ ਹਿਸਟਰੀ ਵਾਲੇ ਨੇ ਟੀਚਰ, ਡਿਪਾਰਟਮੈਂਟਸ, ਮੈਨੂੰ ਐਂ ਲੱਗਦਾ ਹੁੰਦਾ ਕਿ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਵੀ ਆਮ ਲੋਕ ਇਸ ਚੀਜ਼ ਨੂੰ ਲੈ ਕੇ ਇੰਨਾ ਅਵੇਅਰ ਨਹੀਂ ਹੈਗੇ, ਪਰ ਜਿਹੜੇ ਹਿਸਟੋਰੀਕਲ ਈਵੈਂਟਸ ਨੂੰ ਪਿਆਰ ਕਰਦੇ ਨੇ ਜਾਂ ਸਮਝਦੇ ਨੇ, ਹੈ ਨਾ, ਉਹਨਾਂ ਦੀ ਰਿਸਪੌਂਸਿਬਿਲਟੀ ਜ਼ਿਆਦਾ ਗੀ ਇਹ। ਇਹ ਇਮਾਰਤ ਮੁਗਲ ਸਮੇਂ ਦੀ ਆ, ਮੁਗਲ ਕਾਲ ਦੀ ਆ, ਇਹ ਤਾਂ ਕਲੀਅਰ ਹੀ ਆ, ਪਰ ਇਹ ਕਿਸ ਨਾਲ ਸੰਬੰਧ ਰੱਖਦੀ ਆ, ਕਿਸ ਵੱਲੋਂ ਬਣਾਈ ਗਈ, ਇਸ ਬਾਰੇ ਸਾਡੇ ਕੋਲ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ। ਉਮੀਦ ਕਰਦਾ ਕਿ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਉਂਦੀ ਹੈ ਜੀ, ਤਾਂ ਚੈਨਲ ਦੇ ਨਾਲ ਜ਼ਰੂਰ ਜੁੜੋ, ਵੀਡੀਓ ਨੂੰ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।